ਸਤਿ ਸ਼੍ਰੀ ਅਕਾਲ। ਅਸੀਂ ਸੇਵਕ ਮਕੈਨੀਕਲ ਵਰਕਸ ਤਲਵੰਡੀ ਭਾਈ ਸੇਖਵਾਂ ਤੋਂ 17 ਕਲਟੀਵੇਟਰਾਂ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ, ਜੋ ਕਿ ਅਸੀਂ ਇਹ ਕਲਟੀਵੇਟਰ ਨਵੇਂ ਮਾਡਲ ਦੇ ਵਿੱਚ ਤਿਆਰ ਕੀਤੇ ਆ ਜੀ। ਇਸ ਦਾ ਜੋ ਜੋੜਾ ਹੈ, ਬਹੁਤ ਹੀ ਹੈਵੀ ਪਾਈਪ 3.25 ਇੰਚੀ ਵਿੱਚ ਲਗਾਇਆ ਗਿਆ ਹੈ ਜੀ। ਇਸ ਦੇ ਜੋੜੇ ਨੂੰ ਸਪੋਰਟ ਦਿੱਤੀ ਹੈ ਪਲੇਟਾਂ ਲਾ ਕੇ, ਪਲੇਟਾਂ ਨਾਲ ਐਕਸਟਰਾ ਕੁੰਡੇ ਲਾਏ ਹੋਏ ਆ ਜੀ, ਨਾਲ ਪਾਈਪ ਦਿੱਤਾ ਹੋਇਆ ਤਾਂ ਜੋ ਜੋੜੇ ਨੂੰ ਫਰੜ ਨਾ ਪਵੇ। ਇਸ ਦੇ ਜਿਹੜੀ ਟੈਨ ਲੱਗੀ ਹੋਈ ਹੈ ਜੀ, ਇੰਚੀ ਮੋਟੀ ਟੈਨ ਲੱਗੀ ਹੋਈ ਆ। ਸਾਰੀਆਂ ਟੈਨਾਂ ਨੂੰ ਮੈਗ ਵੈਲਡਿੰਗ ਮਾਰਿਆ ਹੋਇਆ ਹੈ ਜੀ। ਇਸ ਦੀ ਜਿਹੜੀ ਬੈਕ ਸਾਈਡ ਦੀ ਲਿੰਕ ਹੈ ਜੀ, 5 ਸੂਤ ਮੋਟੀ ਲਗਾਈ ਗਈ ਆ, ਡਬਲ ਗੁੜਕਾ ਦਿੱਤਾ ਗਿਆ ਜੀ। ਇਸ ਦੇ ਜਿਹੜਾ ਕਬਜ਼ਾ ਲੱਗਾ ਹੋਇਆ, ਹੈਵੀ ਪਲੇਟ ਦਾ ਕਬਜ਼ਾ ਲੱਗਾ ਹੋਇਆ, ਘੋੜੇ ਟਰਾਲੇ ਵਾਲੀਆਂ ਪਿੰਨਾਂ ਲੱਗੀਆਂ ਹੋਈਆਂ, ਗਰੀਸ ਵੀ ਕੀਤੀਆਂ ਜਾਂਦੀਆਂ ਜੀ। ਥੱਲੇ ਵਾਲੀ ਪਿੰਨ ਨੂੰ ਬੁਸ਼ ਲਾਇਆ ਹੋਇਆ ਜੀ ਤੇ ਅੱਗੇ ਦੇ ਉੱਤੇ ਪਾਈਪ ਡਬਲ ਕੀਤਾ ਹੋਇਆ ਤਾਂ ਜੋ ਟੈਨ ਨੂੰ ਕੋਈ ਫਰੜ ਨਾ ਪਵੇ, ਨਾ ਟੁੱਟਣ ਭੱਜਣ ਦਾ ਕੋਈ ਡਰ ਨਹੀਂ ਹੈ ਜੀ। ਹਲਾਂ ਦੀ ਐਡਜਸਟਮੈਂਟ ਵਾਸਤੇ ਦੋਨੋਂ ਸਾਈਡ ਤੇ ਟਾਇਰ ਦਿੱਤੇ ਹੋਏ ਜੀ। ਟਾਇਰਾਂ ਦੀ ਐਡਜਸਟਮੈਂਟ ਵਾਸਤੇ ਬਹੁਤ ਸਾਰੇ ਸੱਲ ਪਾਏ ਹੋਏ ਆ, ਆਪਾਂ ਟਾਇਰ ਜਿੱਥੇ ਮਰਜ਼ੀ ਕੱਸ ਸਕਦੇ ਹਾਂ ਜੀ। ਜਿਹੜੀ ਮੂਹਰਲੀ ਇਹਦੀ ਲਿੰਕ ਹੈ ਜੀ, ਮੱਛੀ ਟਾਈਪ ਦੇ ਵਿੱਚ ਨਵੇਂ ਮਾਡਲ ਦੇ ਵਿੱਚ ਲਿੰਕ ਲਾਈ ਗਈ ਹੈ ਜੀ। ਇਹ 4 ਇੰਚੀ ਚੌੜੀ ਹੈ ਜੀ ਤੇ ਲਿੰਕਾਂ ਵਿੱਚ ਪੈਣ ਵਾਲਾ ਗੁੜਕਾ ਜੀ ਡਬਲ ਲਾਇਆ ਹੋਇਆ ਜੀ, 5 ਸੂਤ ਮੋਟਾ, ਨਾਲ ਕੋਣਾ ਲਾ ਕੇ ਉਹਦੇ ਵਿੱਚ ਸੱਲ ਮਾਰਿਆ ਹੋਇਆ ਪੈਨ ਟੰਗਣ ਵਾਸਤੇ ਜੀ। ਇਸ ਗੁੜਕੇ ਨੂੰ ਜੀ ਥੱਲੇ ਇੱਕ ਲੰਬੀ ਸਪੋਰਟ ਦਿੱਤੀ ਹੋਈ ਹੈ ਜੀ। ਤੇ ਤੁਸੀਂ ਸਾਡੇ ਨਾਲ ਇਸ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸਾਡੀ ਐਡ ਦੇਖਣ ਵਾਸਤੇ YouTube, Facebook, Instagram ਤੇ ਤੁਸੀਂ ਇਸ ਆਈਡੀ ਤੇ ਦੇਖ ਸਕਦੇ ਹੋ ਜੀ।